ओम नमः शिवाय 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 ਸਾਡੇ ਇਸ ਮੰਦਰ ਦੇ ਵਿੱਚ ਜੋ ਬੇਅਦਬੀ ਹੋਈ ਜਦੋਂ ਤੜਕੇ ਖੰਨਾ ਸ਼ਹਿਰ ਦੇ ਸੰਨਾਤਨੀਆਂ ਨੂੰ ਪਤਾ ਲੱਗਿਆ ਕਿ ਸਾਡੇ ਸ਼ਰਧੇਤਾ ਕਿਉਂਕਿ ਸ਼੍ਰੀ ਮੰਦਰ ਬੜਾ ਪੁਰਾਣੇ ਮੰਦਰ ਹੈ ਔਰ ਇਸ ਦੇ ਵਿੱਚ ਜੋ ਸ਼ਿਵਲਿੰਗ ਹੈ ਇਹਦੇ ਕਈ ਇਤਿਹਾਸ ਵੀ ਨੇ ਜਦੋਂ ਕੁਛ शिवलिंग ਦੇ ਵਿੱਚ ਵਾਪਰਿਆ ਹੋਰ ਬਹੁਤ ਕੁਝ ਦੇਖਣ ਨੂੰ ਮਿਲਿਆ ਪਰ ਜਦੋਂ ਕੱਲ ਸਵੇਰੇ ਟੈਲੀਫੋਨ ਤੇ ਸੰਦੇਸ਼ ਮਿਲਿਆ ਕਿ ਮੰਦਰ ਦੇ ਵਿੱਚ शिवलिंग ਨੂੰ ਉਖਾੜ ਦਿੱਤਾ ਗਿਆ ਚੋਰੀ ਹੋਈ ਹੈ ਮੰਦਰ ਦੇ ਵਿੱਚ ਚੋਰੀ ਦੀ ਗੱਲ ਸੁਣ ਕੇ ਤਾਂ ਚਲੋ ਅਸੀਂ ਮੰਨਦੇ ਵਿੱਚ ਸੀ ਕੋਈ ਚਲੋ ਚੋਰੀ ਹੋਈ ਹੈ ਸਮਾਨ ਚੋਰੀ ਹੋਇਆ ਹੈ ਇਹ ਪ੍ਰਭੂ ਦਾ ਦਿੱਤਾ ਹੋਇਆ ਹੀ ਹੈ ਕਿ ਉਸਮਾਨ ਬੰਦਾ ਲੇਕਿਨ ਜਦੋਂ ਪਤਾ ਚੱਲਿਆ ਕਿ ਸਾਡੇ ਪ੍ਰਭੂ ਨੂੰ ਹੀ ਉਖਾੜ ਦਿੱਤਾ ਗਿਆ ਇੱਕ ਕਤਲ ਕਹਿ ਸਕਦੇ ਆ ਇਸ ਨੂੰ ਜਦੋਂ ਇਹ ਪਤਾ ਲੱਗਿਆ ਕਿ ਕੱਲ 15 ਅਗਸਤ ਦੇ ਹੜਾ ਸੀ ਉਦੋਂ ਜਾਣਾ ਸੀ ਕੋਈ ਪ੍ਰੋਗਰਾਮ ਸੀ ਸਾਡੇ ਜਦੋਂ ਜੀ ਦੇ ਸਹਾਦਰਿਆਂ ਨੂੰ ਪਤਾ ਲੱਗਿਆ ਤਾਂ ਸਾਰੇ ਪ੍ਰੋਗਰਾਮ ਵੀ ਕੈਨਸਲ ਹੋਏ ਮਨਾਂ ਨੂੰ ਬਹੁਤ ਬੜੀ ਥੇਸ ਹੋਈ ਔਰ ਕੱਲ ਸਨਾਤਨੀਏ ਵਿਗਤ ਮਨ ਜਿੱਤੇ ਇਕੱਠੇ ਹੋਏ ਸਾਡਾ ਮਕਸਦ ਕੋਈ ਕਿਸੇ ਨੂੰ ਥੇਸ ਪਹੁੰਚਾਣਾ ਨਹੀਂ ਸੀ ਮੰਗੀ ਕੋਈ ਨਹੀਂ ਕਿ ਜਿਸ ਨੇ ਵੀ ਇਹ ਕੰਮ ਕੀਤਾ ਜਿਹਨੇ ਵੀ ਇਹ ਕੰਮ ਕੀਤਾ ਤੇ ਕੋਈ ਹਰਕਤ ਕੀਤੀ ਹੈ ਉਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਪੁਲਿਸ ਫੜ ਕੇ ਪਬਲਿਕ ਦੀ ਕਿਚਾਰੀ ਦੇ ਵਿੱਚ ਲੈ ਕੇ ਆਵੇ ਉਹਨਾਂ ਨੂੰ ਸਜ਼ਾ ਦੇਵੇ ਇਹ ਵੀ ਕਹਿੰਦੇ ਆ ਕਿ ਸਮਾਂ ਲੱਗਦਾ ਤੁਸੀਂ ਜੀ ਨੂੰ ਫੜਨ ਵਾਸਤੇ ਪਰ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕੁਝ ਵਿਸਵੀਭ ਹੋਇਆ ਜਿਹਦੇ ਕਾਰਨ ਖੰਨੇ ਸ਼ਹਿਰ ਦੇ ਵਿੱਚ ਕਾਲਾ ਇਤਿਹਾਸ ਕਾਲੇ ਅੱਖਰਾਂ 'ਚ ਲਿਖਣ ਵਾਲਾ ਇਤਿਹਾਸ ਮੰਨਿਆ ਜਾਉਗਾ ਜੋ ਕੱਲ ਖੰਨੇ ਦੇ ਵਿੱਚ ਹੋਇਆ ਉਸ ਦੀ ਥੇਸ ਖੰਨੇ ਸ਼ਹਿਰ ਦੇ ਵਿੱਚ ਹੀ ਨਹੀਂ ਸੀ ਬਲਕਿ ਪੂਰੀ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਅਸਤੇ ਸਨਾਤਨੀਆਂ ਦੇ ਮੰਨੂ ਫੇਸਬੁਕ ਦੀ ਸੋ ਪ੍ਰਸ਼ਾਸਨ ਤੋਂ ਮੰਗ ਸੀ ਪ੍ਰਸ਼ਾਸਨ ਨੇ ਕੱਲ ਸਮਾਗ ਦਾ ਸੋਮਵਾਰ ਰੱਖਵਾ ਪਰ ਸਾਡੇ ਮੰਨਾਂ ਦੇ ਵਿੱਚ ਮਨ ਬੁਰੂ ਗਏ ਨੇ ਮੰਨਾਂ ਦੇ ਵਿੱਚ ਸੀ ਕਿ ਸੋਮਵਾਰ ਤੱਕ ਅਸੀਂ ਨਹੀਂ ਢੁਕੀ ਸਕਦੇ ਕਿਉਂਕਿ ਸ਼ਿਵਲਿੰਗ ਖੰਡਨ ਹੋਇਆ ਪਿਆ ਹੈ ਪਰ ਹਿੰਮਤ ਹੈ ਇਸ ਮੰਦਰ ਦੇ ਤਰਸਟੀਆਂ ਦੀ ਪੁਜਾਰੀਆਂ ਦੀ ਜਿਨ੍ਹਾਂ ਨੇ ਰਾਤੋ ਰਾਤ ਸ਼ਿਵਲੀਂ ਕਹਿੰਦਾ ਹੈ ਤੇ ਅੱਜ ਦੁਪਹਿਰ ਤੱਕ ਜਿਹੜੀ ਹੈ ਉਹਦੀ ਪੂਜਾ ਅਰਚਨਾ ਹੁਣ ਸ਼ੁਰੂ ਹੋ ਜੂਗੀ ਸੋ ਪਹਿਲਾਂ ਕਿਉਂਕਿ ਹਾਂਸਾ ਜੁਰਾਨੀ ਜੀ ਨੇ ਅਸੀਂ ਸਾਥੀਆਂ ਨੇ ਕੱਲ ਧਰਨੇ ਦੇ ਵਿੱਚ ਗਿਆ ਸੀ ਕਿ ਅਸੀਂ ਅੱਜ ਕੋ ਖੜ ਤਾਲ ਦੇ ਬੈਠਾਂਗੇ ਪਰ ਸੋ ਤਿੰਨ ਦਿਨ ਅਸੀਂ ਦੇਖਾਂਗੇ ਲੇਕਿਨ ਤਿੰਨ ਦਿਨ ਅਸੀਂ ਫਿਰ ਇਹੀ ਫੈਸਲਾ ਲੈਂਦਾ ਹੈ ਅਰੇ ਮੇਰੇ ਸਾਹ ਵਾਇਰ ਨਹੀਂ ਐ ਮੇਰਾ ਫੈਸਲਾ ਇਹ ਹੈ ਕਿ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਪਹਿਲਾਂ ਅਸੀਂ ਰਹਿੜੀ ਰੋਡ ਚੌਂਕ ਤੇ ਬੈਠ ਗਏ ਸੀ ਅੱਜ ਸਰਪ੍ਰਥਕਾਰੀਆਂ ਨੇ ਕਿਹਾ ਕਿ ਇੱਥੇ ਰੌਜਾ ਜ਼ਿਆਦਾ ਹੋ ਜੂਗਾ ਪਬਲਿਕ ਦਾ ਨੰਗਾ ਹੈ ਬੈਠੇ ਅਸੀਂ ਬੜੇ ਸ਼ਾਂਤ ਮੂਈ ਢੰਗ ਦੇ ਨਾਲ ਜਿਵੇਂ ਆਪਾਂ ਹੁਣ ਪੂਜਾ ਕੀਤੀ ਹੈ ਸਾਰੀ ਦਿਹਾੜੀ ਇੱਕ ਨਹੀਂ ਸ਼ਿਵ ਦਾ ਪਾਰਚਰ ਹੈ ਉੱਥੋਂ ਉੱਠੇ ਅਸੀਂ ਕਿਉਂਕਿ ਅਸੀਂ ਨਹੀਂ ਚਾਹਦੇ ਕਿ ਅਦ ਕਾਲੀਆਂ ਦੇ ਕਿਸੇ ਕੰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਹੈ ਜਾਂ ਕੁਝ ਹੋਵੇ ਉਹ ਲੱਗੇ ਹੋਏ ਨੇ ਔਰ ਜੋ ਅਸੀਂ ਚਾਹਨੇ ਆਂ ਜੇਕਰ ਉਹ ਤਿੰਨ ਦਿਨ ਦੇ ਵਿੱਚ ਜਿੰਨੇ ਪਕੜਦੇ ਨੇ ਤਾਂ ਸਾਡਾ ਕੋਈ ਹੋਰ ਕੋਈ ਨਹੀਂ ਹੈ ਉਹਨਾਂ ਦਾ ਕੋਈ ਗਿਲਾ ਸ਼ਿਕਵਾ ਨਹੀਂ ਹੈ ਉਹ ਆਪਣੇ ਕੰਮ ਲੱਗੇ ਹੋਏ ਨੇ ਸੋ ਰਜਾਨਾ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਇੱਥੇ ਕੋਈ ਪਾਰਟੀ ਹੋਊਗੀ ਇਕਨੇ ਆਦਲਾ ਹੋਗੀ ਉਹ ਸੋਮਵਾਰ ਤੋਂ ਮੰਡਲ ਜੀ ਨੇ ਜਿਵੇਂ ਦੱਸਿਆ ਮੰਡਲ ਦੇ ਹੋਮ ਬਾਤੋਂ ਪੂਜਾ ਅਰਚਨਾ ਜਲ ਅਰਪਣ ਜਿਹੜਾ ਹੈ ਉਹ ਇਸ ਮੰਦਿਰ ਦੇ ਵਿੱਚ ਸ਼ੁਰੂ ਹੋਈਗਾ ਸੋ ਕਿਉਂਕਿ ਸ਼ਹਿਰ ਦੇ ਬਾਲਗੁਰਦਾਂ ਦੇ ਹੱਥ ਹੈ ਐਮਨ ਸਾਹਿਬ ਤੁਸੀਂ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਥੋੜਾ ਜਿਹਾ ਕਸਦੇ ਹੋਏ ਥੋੜਾ ਕਸੋਨਾ ਨੂੰ ਵੀ ਜਿਹੜਾ ਜਲ ਤੋਂ ਜਲਦਾ ਪਾਉਂ ਜੇ ਮੁਜ਼ਰੀ ਮੈਂ ਕਿਉਂਕਿ ਬਹੁਤ ਜ਼ਿਆਦਾ ਇਹ ਫੇਸ ਹੈ ਇੱਕ ਸਮਾਧਨੀਆਂ ਵਾਸਤੇ ਤੁਸੀਂ ਵੀ ਸਮਾਧਨ ਨੂੰ ਮੰਨਦੇ ਹੋ ਇਹ ਕੋ ਮਨ ਭੁੱਲ ਜਾਂਦਾ ਜਿਹਨ ਕਹਿੰਦੇ ਕਿ ਮਨ ਟੁੱਟਿਆ ਹੋਇਆ ਅੰਦਰੋਂ ਕਿਸੇ ਕੰਮ ਦੇ ਵਿੱਚ ਕੰਮ ਕਰਨ ਦੀ ਜੀਵ ਨਹੀਂ ਕਰਦਾ ਖੇਸ ਗੁੰਦੀ ਹੋਈ ਜਾ ਸੋ ਉਸ ਤੋਂ ਬਾਅਦ ਜਿਹੜਾ ਕੀ ਫੈਸਲਾ ਇਹ ਕਹਿ ਵੀ ਲੱਗਾ ਗਿਆ ਕਿ ਸੋਮਵਾਰ ਨੂੰ ਰਖੜੀ ਹੈ ਰਖੜੀ ਵਾਲੇ ਦਿਨ ਤੱਕ ਤਾਂ ਸੀ ਨਹੀਂ ਕੁਝ ਕਰਾਂਗੇ ਉਸ ਤੋਂ ਬਾਅਦ ਮੰਗਲਵਾਰ ਤੋਂ ਪੰਜਾਬ ਮੰਦਿਰ ਕਾਲ ਕਿਉਂਕਿ ਪੰਜਾਬ ਪਾਸੋਂ ਜਿੰਨੇ ਵੀ ਸਨਾਤਨੀ ਨੇ ਜਿੰਨੀਆਂ ਵੀ ਬੜੀਆਂ ਸੰਸਥਾਵਾਂ ਨੇ ਉਹਨਾਂ ਸਾਰਿਆਂ ਨੇ ਇੱਥੇ ਆਂਦਾ ਔਰ ਦਾਵਾ ਕੀਤਾ ਸੀ ਕਿ ਅਸੀਂ ਹੁਰੇ ਆਣਾ ਚਾਹਦੇ ਆਂ ਲੇਕਿਨ ਅਸੀਂ ਉਹਨਾਂ ਨੂੰ ਹੱਥ ਬੰਨ੍ਹ ਕੇ ਰੋਕਿਆ ਕਿ ਸਾਡੇ ਮਲੇ ਖੰਨਾ ਸ਼ਹਿਰ ਦਾ ਮਸਲਾ ਹੈ ਅਸੀਂ ਕੋਈ ਮਾਹੌਲ ਕਿਉਂਕਿ ਖੰਨਾ ਸ਼ਹਿਰ ਹਮੇਸ਼ਾ ਹੀ ਇਸ ਗੱਲ 'ਚ ਰਹੇ ਹੈ ਕਿ ਆਪਕਿ ਕਦੇ ਕੋਈ ਅਸਾ ਰੋਲਾ ਨਹੀਂ ਪਿਆ ਕੱਲ ਵੀ ਜੇ ਸ਼ਾਂਤਮਈ ਤਰਨਾ ਚੱਲਿਆ ਕਿ ਉਹ ਕੋਈ ਕੁਛ ਥੋੜਾ ਮੋਟਾ ਗਰਮਾ ਗਰਮੀ ਹੁੰਦੀ ਹੈ ਜਦੋਂ ਮੰਦੇ ਵਿੱਚ ਕੋਈ ਫੇਸ ਬੋਲਦੀ ਹੈ ਸੋ ਫਿਰ ਮੰਗਲਵਾਰ ਤੋਂ ਜਿਹੜਾ ਹੈ ਜੀ ਉਹ ਪੂਰਨ ਤੌਰ ਤੇ

ਮਾ ਪ੍ਰਭੂ ਸ੍ਰੀ ਮਹਾਦੇਵ ਕੋਤਾਲੂ ਨੂੰ ਪ੍ਰਣਾਮ ਕਰਦਾ ਹੁਜੂਰੀ ਕਰਨ ਕਰ ਰਿਹਾ ਹੈ ਇਹ ਬਿਲਕੁਲ ਸਾਚੇ ਦਾ ਬਤੌਰ ਤੇ ਐਮਐਨ ਦੇ ਨਾਮ ਤੇ ਸੇਵਾਦਾਰ ਬਣ ਕੇ ਰਿਹਾ ਹੈ ਜੋ ਕਰਦ ਆਪਣੇ ਖੰਨੇ ਦੇ ਵਿੱਚ ਵਾਚਿਆ ਹੋਇਆ ਇਹ ਨਵਾਈਤੀ ਨਿਯਮਨ ਨੂੰ ਔਰ ਇਹ ਜਿੰਨੀ ਨਿਖਿੱਡੀ ਸ਼ਰਤਾਂ ਦੇ ਵਿੱਚ ਕੀਤੀ ਜਾਵੇ ਉਹ ਵੀ ਪੂਰੀ ਜਿਸ ਕੋ ਸਭ ਮੰਤਵ ਦੇ ਨਾਲ ਉਹ ਪਾਪੀ ਸਤਿਕਾਰ ਲਈ ਆਇਆ ਸੀ ਉਹ ਬਿਲਕੁਲ ਪਛਿਆ ਨਹੀਂ ਜਾਊਗਾ ਕਿ ਮੇਰਾ ਗੁਰੇ ਦਾ ਪੂਰਨ ਵਿਸ਼ਵਾਸ ਹੈ ਮੇਰਾ ਪੂਰਨ ਅੰਦਰ ਉਸ ਨੂੰ ਕੱਲ ਸਵੇਰੇ ਤਕਰੀਬਨ ਤਕਰੀਬਨ 6:45 ਮਿੰਟ ਦੇ ਉੱਤੇ 7:00 ਵਜੇ ਸਬੂਰ ਨਕਲ ਜੀ ਦੀ ਕਾਲਜ ਜਿਵੇਂ ਮੈਨੂੰ ਫੋਨ ਆਇਆ ਤੇ ਨਾਲ ਦੀ ਨਾਲ ਮੇਰੇ ਐਸਪੀ ਭਾਰਤ ਜਿੰਨਾ ਦਾ ਕੋਈ ਸੀਐਸਟੀ ਹਿੰਦੂ ਦਾ ਸੰਗੀ ਦਾ ਗੱਲ ਹੋਈ ਐਸਐਸਓ ਸਿਟੀ ਬਾਰਨਾਡਾ ਨਾਲ ਹੋਈ ਸੀ ਇਹ ਸੰਸਥਾ ਤੇ ਜਾਂਚ ਮੰਨਾ ਗੱਲ ਹੋਈ ਮੰਨ ਨੂੰ ਇੱਕੋ ਗੱਲ ਕਹੀ ਕਿ ਜੇ ਜੀਤੀ ਹੋ ਸਕਦਾ ਉੱਥੇ ਪਹੁੰਚੋ ਮੈਂ ਨਰਦੀ ਨਾਲ ਪਹੁੰਚ ਰਿਹਾ ਮੈਂ ਤਿਆਰ ਹੋਇਆ ਫਟਾਫਟ ਪੰਚ ਲਈ ਮੈਂ ਨਾਲ ਦੀ ਨਾਲ ਉੱਥੇ ਪਹੁੰਚਿਆ ਪੁਰੂਸਾ ਇੰਨਾ ਸੀ ਕਿ ਉਸ ਮੌਕੇ ਦਾ ਦੇਸ਼ ਸਾਥੋਂ ਵੀ ਜੀ ਦੀ। ਸਭ ਤੋਂ ਪਹਿਲਾਂ ਜੈ ਮਹਾਦੇਵ ਜੀ ਦਾ ਆਜਾਪਾ ਸਾਰੇ ਜਣੇ ਭਗਵਾਨ ਸ਼ਿਵ ਦੇ ਮੰਦਿਰ ਦੇ ਬਾਹਰ ਖੜੇ ਆਂ। ਸ਼ਿਵਪਰੀ ਮਹੱਲੇ ਦੇ ਵਿੱਚ ਜੋ ਇਹ ਭਗਵਾਨ ਦਾ ਮੰਦਿਰ ਸਥਾਪਿਤ ਹੈ। ਕੱਲੂਰੇ ਇੱਕ ਬਹੁਤ ਮੰਦ ਭਾਗੀ ਕਟਨਾ ਹੋ ਗਈ। ਬਾਪੀਆਂ ਨੇ ਬੜੀ ਘਨੌਣੀ ਕਟਨਾ ਦਾ ਅੰਜਾਮ ਦਿੱਤਾ। ਚੋਰੀ ਦੇ ਮੰਤਵ ਨਾਲ ਆ ਕੇ ਉਹਨਾਂ ਦੀ ਬੇਅਦਬੀ ਕੀਤੀ। ਉਹ ਨਾਹਾਈਤੀ ਸ਼ਬਦਾ ਦੇ ਵਿੱਚ ਨਿੰਦਣ ਜੋ ਘਟੇ। ਕੱਲ ਤਕਰੀਬਨ ਤਕਰੀਬਨ ਸਵੇਰੇ 6:45 ਮਿੰਟ ਦੇ ਕਰੀਬ ਮੈਨੂੰ ਮੰਦਰ ਦੇ ਜਰਨਸ ਕਤਰ ਸੁਖੋਤ ਮਿੱਤਰ ਜੀ ਦੀ ਕਾਲ ਆਈ ਸੀ ਕਿ ਐਮਐਲਏ ਸਾਹਿਬ ਇਸ ਜਗ੍ਹਾ ਦੇ ਉੱਤੇ ਇੱਕ ਘਟਨਾ ਬੀਤੀ ਵਰਤ ਗਈ ਹੈ ਨਾਲ ਦੀ ਨਾਲ ਇਮੀਡੀਏਟਲੀ ਐਸਪੀ ਸੌਰਵ ਜੰਗਲ ਜੀ ਨਾਲ ਮੇਰੀ ਗੱਲ ਹੋਈ ਜੀਐਸਟੀ ਹਰਜਿੰਦਰ ਸਿੰਘ ਅੰਦਰਾ ਨਾਲ ਗੱਲ ਹੋਈ ਤੇ ਨਾਲ ਐਕਸਪ੍ਰੈਸ ਸਿਟੀ 1 Rao ਬੰਦਰ ਜੀ ਨਾਲ ਗੱਲ ਹੋਈ ਉਸ ਤੋਂ ਬਾਅਦ ਜੋ ਜਿਹੜੇ ਸੀਆਈਏ ਦੇ ਸਟਾਫ ਦੇ ਇੰਚਾਰਜ ਨੇ ਅਮਲ ਕੀਤਾ ਗੱਲ ਹੋਈ 15 ਮਿੰਟ ਦੇ ਅੰਦਰ ਅੰਦਰ ਸਾਰੀ ਪੁਲਿਸ ਫੋਰਸ ਉਰੇ ਪਹੁੰਚ ਗਈ ਸੀ ਤੇ ਮੈਂ ਮੇਰੇ ਖਾਨ ਸਾਹਿਬ ਪਿਤਾ ਆਸੀਂ ਉਹਰੇ ਨਾਲ ਦੀ ਨਾਲ ਪਹੁੰਚੇ ਦੇਖਿਆ ਉੱਪਰ ਜਾ ਕੇ ਸਾਰਾ ਚਾਜਾ ਦਿੱਤਾ ਕਿ ਕਿਹੜੀ ਜਗ੍ਹਾ ਤੋਂ ਇਹਨਾਂ ਨੇ ਕਿਸ ਤਰੀਕੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਜਿਸ ਕਿਸੇ ਪਾਪੀ ਨੇ ਵੀ ਇਹ ਪਾਪ ਕਮਾਇਆ ਮੈਂ ਇਹ ਔਨ ਰਿਕਾਰਡ ਗੱਲ ਕਹਿ ਰਿਹਾ ਬਖਸ਼ਿਆ ਨਹੀਂ ਹੁੰਦਾ ਪੁਲਿਸ ਪੂਰੀ ਮਸਤੀ ਦੇ ਨਾਲ ਉਸ ਨੂੰ ਸਖਤ ਸਜ਼ਾ ਦਿੱਤਾ ਹੋਈ ਹੈ ਮੁੱਖ ਮੰਤਰੀ ਸਰਦਾਰ ਕੋ ਬਾਅਦ ਵਿੱਚ ਮਾਨਸ਼ੀਬਾਸ਼ ਚੋਣੇ ਕਰਾਈ ਆ ਕਿ ਇਹ ਬਹੁਤ ਚੰਗੀ ਤਰ੍ਹਾਂ ਨਾਲ ਔਰ ਉਹਨਾਂ ਨੇ ਵੀ ਕਿ ਪੰਜਾਬ ਬਦੋਏ ਹੁਣ ਜਾਰੀ ਕਰਵਾਏ ਨੇ ਕਿ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਜਲਦੀ ਤੋਂ ਜਲਦੀ ਘਟਿਆ ਬਤੀ ਫੜ ਕੇ ਸਖਤ ਤੋਂ ਸਖਤ ਸੰਗੀਤ ਨਾਮ ਦੇ ਤਹਿਤ ਮੁਕਦਮਾ ਦਾ ਅਧਿਕਾਰ ਕੇ ਉਹਨਾਂ ਨੂੰ ਸਲਾਖਾ ਵਿੱਚ ਸਿੱਟਿਆ ਜਾਵੇ ਤਾਂ ਜੋ ਆ인다ਈ ਕੋਈ ਵੀ ਹੁੰਦਾ ਬਰਕਰਾਰ ਨਹੀਂ ਕਰਦੀ ਮੈਂ ਨਾਲ ਮੰਤਰ ਕਮੇਟੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੀ ਸ਼ਾਂਤਮਈ ਤਰੀਕੇ ਨਾਲ ਬੇਨਤੀ ਪ੍ਰਵਾਨ ਕਰਦੇ ਹੋਏ ਕੱਲ ਦਾ ਮਾਹੌਲ ਬੜਾ ਸ਼ਾਂਤ ਮੀਨ ਕਰਕੇ ਮਾਹੌਲ ਖਰਾਬ ਨਹੀਂ ਹੋਇਆ ਸੀ ਕਿ ਸ਼ਰਾਤ ਤੱਕ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਪਰ ਮੈਂ ਇੱਕ ਵਾਰ ਤੋਂ ਕ੍ਰੀਨ ਮੈਨੇਜਮੈਂਟ ਕਮੇਟੀ ਦਾ ਧੰਨਵਾਦ ਕਰਦਾ ਮੰਤਰ ਮਨੀ ਜਮਾ ਕਮੇਟੀ ਦਾ ਜਿਨ੍ਹਾਂ ਨੇ ਬੇਨਤੀ ਪ੍ਰਵਾਨ ਕਰਦੇ ਹੋਏ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਬਣਾ ਕੇ ਰੱਖਿਆ ਤੇ ਅੱਜ ਹੁਣ ਅਸੀਂ ਅੱਜ ਦੇ ਦਿਨ ਮਨਪਟੇ ਘੜਾਏ ਸੀ ਜਦੋਂ ਬੰਦੇ ਸਨ ਉਰੇ ਠੰਡ ਜਾਂ ਚੱਲ ਰਿਹਾ ਠੰਡ ਜਾਂ ਚੱਲ ਰਿਹਾ ਸਤਿ ਸ੍ਰੀ ਅਕਾਲ ਤੇ ਨਾਲ ਮੈਂ ਇਹ ਵੀ ਬੇਨਤੀ ਕਰਦਾ ਕਿ ਸੰਡੇ ਵਾਲੇ ਦਿਨ ਪ੍ਰਾਂਤ ਮਮਦਾਰ ਸਰਕਾਰ ਦੇ ਨਾਲ ਹੈ ਉਸ ਦਿਨ ਵੱਧ ਤੋਂ ਵੱਧ ਗਣਤੀ ਦੇ ਵਿੱਚ ਉਰੇ ਆ ਕੇ ਜਿਹੜੀ ਆਪਣੀ ਪ੍ਰਸ਼ਾਸਕੀ ਸ਼ੁਰੂਲੀ ਦੇ ਵਿੱਚ ਕੀਤੀ ਜਾਊ ਮੱਧ ਤੋਂ ਵੱਧ ਤੋਂ ਵੱਧ ਗਣਤੀ ਦੇ ਵਿੱਚ ਆਪਣਾ ਕਿਸਾ ਪਾ ਲੈ ਸਾਬ ਇੱਕ ਸਾ ਵੀ ਕੱਲ ਮੁਕਮਤੀ ਵੀ ਇੱਥੇ ਸ਼ੁਰੂ ਆ ਗਿਆ ਨਹੀਂ ਕੀ ਉਹ ਮੌਕੇ ਦੇ ਜੈਦਾ ਲੈ ਨਹੀਂ ਸਕਦੇ ਤੇ ਬਾਕੀ ਸਾਰੇ ਜਿਹੜੇ ਨੇ ਪਹੁੰਚੇ ਨੇ ਇਹ ਕੋ ਗੱਲ ਇਹ ਲੈ ਜਿਹੜੇ ਸੀਐਮ ਦਾ ਪ੍ਰੋਸੋਕਾਲਾ ਉਹ ਪਹਿਲੇ ਹੀ ਸੈੱਟ ਹੋ ਗਿਆ ਕਿੱਥੋਂ ਕਿੱਥੋਂ ਉਹਨਾਂ ਨੇ ਕਿੱਥੇ ਕਿੱਥੇ ਜਾਣਾ ਹੈ ਸਾਰਾ ਉਸ ਦੇ ਅਧਿਨਤ ਸੀਐਮ ਸਾਹਿਬ ਨੂੰ ਜਿਵੇਂ ਇਹ ਗੱਲ ਪਤਾ ਲੱਗੀ ਸੀ ਉਹਨਾਂ ਨੇ ਮੈਨੂੰ ਸਖਤ ਤਾਂ ਦੱਤਾ ਉੱਥੇ ਹੀ ਜਾਰੀ ਕਰ ਦਿੱਤੀ ਉਸੇ ਕਿ ਇੱਕ ਮਿੰਟ ਦੇ ਵੀ ਕਿਸੇ ਗੱਲ ਨੂੰ ਤਾਂ ਲਿਖੀ ਨਾ ਔਰ ਡੀਜੀਪੀ ਪੰਜਾਬ ਨੇ ਮੇਰੇ ਅੱਗੇ ਉਹਨਾਂ ਨੇ ਆਫਰ ਕੀਤਾ ਹੈ ਕਿ ਇਸ ਗੱਲ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਤੇ ਦੋਸ਼ੀਆਂ ਨੂੰ ਸਜ਼ਾ ਦੇ। ਇਹ ਜਿਹੜਾ ਪਹਿਲਾਂ ਸੀਗਾ ਜਿਹੜਾ ਐਸਐਚਓ ਦੇਰਵਾਦ ਦਾ ਸਸਪੈਂਡ ਕੀਤਾ ਉਹ ਜੇ ਪਹਿਲਾਂ ਹੋਵੇ ਉਹਦਾ ਤਾਂ ਇਹ ਜਿਹੜਾ ਹੈਗਾ ਗੁੱਸਾ ਥੋੜਾ ਜਿਹਾ ਭਾਵੁਕ ਹੋਇਆ ਸੀ ਉਹਦੇ ਬਾਰੇ ਕੀ ਕਹਿ ਰਹੇ ਹੋ? ਦੇਖੋ ਗੱਲ ਇਹ ਹੈ ਜਦੋਂ ਕੋਈ ਵੀ ਏਡੀ ਵੱਡੀ ਘਟਨਾ ਹੋਈ ਹੁੰਦੀ ਹੈ ਨਾ ਉਸ ਵਕਤ ਕੀ ਹੋ ਹੁੰਦਾ ਹੈ ਉਸ ਗੱਲ ਨੂੰ ਸਮਝਣਾ ਬਹੁਤ ਕਿ ਉਸ ਘਟਨਾ ਨੂੰ ਸਮਝਦੇ ਹੋਏ ਇੱਕ ਮਾਹੌਲ ਨੂੰ ਸਮਝਦੇ ਹੋਏ ਕੋਈ ਵੀ ਐਕਸ਼ਨ ਲੈਣ ਲਈ ਤੁ ਸਮਾਂ ਇੱਕ ਡਰਮਾ ਇੱਕ ਪੀਸਸ ਚਾਹੀਦੀ ਜੀ ਜੋ ਵੀ ਕੱਲ ਹੋਇਆ ਉਹ ਬੜਾ ਮਹਤਵਪੂਰਨ ਗੱਲ ਹੈ ਕਿ ਜਿਹੜਾ ਵੀ ਦੋਸ਼ੀ ਹੋਊਗਾ ਉਸ ਤੇ ਵਾਰਦੀ ਕਾਰਵਾਈ ਕੀਤੀ ਜਾਊਗੀ ਔਰ ਜਿਹੜਾ ਕੋਈ ਦੋਸ਼ੀ ਹੈ ਉਹ ਬਾਖੀ ਐਮਐਲਏ ਸਾਹਿਬ ਨਫਰੀ ਦੀ ਬਹੁਤ ਵੱਡੀ ਘਾਟ ਹੈ ਜੀ ਪੁਲਿਸ ਇਹਨਾਂ ਖੰਨਾ ਚ ਤੁਸੀਂ ਇਸ ਪੁਆਇੰਟ ਤੇ ਕਸੂਰਵਾਰ ਸਮਝਦੇ ਹੋ ਜੀ ਵੀ ਸਰਕਾਰ ਨੂੰ ਹਾਂਜੀ ਸਰਕਾਰ ਨਮੀਆਂ ਭਰਦੀਆਂ ਕਰਨ ਲੱਗੀ ਹੋਈ ਆ ਬਹੁਤ ਜਲਦੀ ਇਹ ਜਿਹੜੀ ਘਾਟਾ ਦਾ ਪ੍ਰੀਮੀਅਮ ਪੂਰੀ ਉਹਦਾ ਬੇਦੇ ਲੋਕ ਜਿਨ੍ਹਾਂ ਦੇ ਦਿਲ ਹੀ ਹੈ ਨਹੀਂ ਉਹ ਲੋਕਾਂ ਨੇ ਹਰਕਤ ਕੀਤੀ ਕੱਲ ਦੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਆ ਕਿ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਨਹੀਂ ਪ੍ਰਸ਼ਾਸਨ ਨੂੰ ਬਹੁਤ ਬ੍ਰਿਤੀ ਨਾਲ ਉਨਾ ਵੱਲ ਧਿਆਨ ਦੇਣਾ ਜ਼ਰੂਰੀ ਹੈ ਕਿ ਇਹ ਚੀਜ਼ਾਂ ਜਿੰਨੀ ਜਲਦੀ ਹੋ ਸਕੇ ਰੋਕ ਲਾਉਣੀ ਚਾਹੀਦੀ ਹੈ ਤੇ ਜਿਹੜੇ ਵੀ ਅੰਤਰਾ ਨੇ ਕੁਝ ਕੀਤਾ ਹੈ ਉਹਨਾਂ ਨੂੰ ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਕਰਨਾ ਚਾਹੀਦਾ ਹੈ ਮੈਂ ਆਪਣੇ ਦੀ ਸਾਰੇ ਸਨਾਪਨੀਆਂ ਨੂੰ ਜਿਹੜੇ ਵੀ ਇਸ ਜੀ ਨਾਲ ਜੁੜੇ ਹੋਏ ਨੇ ਉਹਨਾਂ ਦਾ ਧੰਨਵਾਦ ਕਰਦਾ ਆ ਵੀ ਜਿਹੜੇ ਕੱਲ ਦੇ ਪਹਿਲਾਂ ਸੜਕ ਤੇ 6-7 ਘੰਟੇ ਬੈਠੇ ਰਹੇ ਅੱਜ ਸਵੇਰ ਤੋਂ ਨੇ ਬੈਠੇ ਆ ਮੈਂ ਤਾਂ ਇੱਕ ਬੇਨਤੀ ਇਹ ਵੀ ਕਰੂੰਗਾ ਕਿ ਜਿਹੜਾ ਵੀ ਆਪਾਂ ਪ੍ਰਦਰਸ਼ਨ ਕਰਨਾ ਸ਼ਾਂਤਵੇਂ ਢੰਗ ਨਾਲ ਕਰਨਾ ਹੈ ਤੇ ਕੋਸ਼ਿਸ਼ ਕਰਨੀ ਹੈ ਕਿ ਪ੍ਰਦਰਸ਼ਨ ਉਹ ਕਰੀਏ ਜਿਹਦੇ ਨਾਲ ਆਮ ਪਬਲਿਕ ਨੂੰ ਕਿਤੇ ਰਾਹਗੀਰ ਨੂੰ ਕੋਈ ਮੁੱਖ ਤਕਲੀਫ ਨਾ ਹੋਵੇ ਕੋਈ ਉਹਨੂੰ ਡਿੱਕਾ ਨਾ ਲੱਗੇ ਤੇ ਤੁਸੀਂ ਸਾਰੇ ਆ ਜੋ ਇਕੱਠੇ ਹੋ ਸੁਪਰੀ ਮੰਦਰ ਦੇ ਵਿੱਚ ਬੈਠੇ ਹੋ ਲੰਗਰ ਦਾ ਵੀ ਉਹ ਇੰਤਜ਼ਾਮ ਹੈ ਜਿਨੀ ਦੇ ਵੀ ਤੁਸੀਂ ਉਰੇ ਰਹੋਗੇ ਸਾਡੀ ਮੈਨੇਜਮੈਂਟ ਦੀ ਇਹ ਜ਼ਿੰਮੇਵਾਰੀ ਹੈ ਚਾਹ ਪਾਣੀ ਲੰਗਰ ਤੇ ਸਾਰੇ ਆਪਣਾ ਘਰ ਸਮਝ ਕੇ ਆਪਣਾ ਮੰਦਰ ਸਮਝ ਕੇ ਤੁਸੀਂ ਉਹਨੇ ਟਾਈਮ ਦੇ ਰਹੇ ਹੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੱਥੇ ਤੱਕ ਪ੍ਰਦਰਸ਼ਨ ਦੀ ਲੋੜ ਪਈ ਤੇ ਅਸੀਂ ਪ੍ਰੋਟੈਸਟ ਲਈ ਤੁਹਾਡੇ ਨਾਲ ਤੁਹਾਡੇ ਅੱਗੇ ਖੜੇ ਆ ਤੇ ਖੜੇ ਰਵਾਂਗੇ ਬਹੁਤ ਬਹੁਤ ਧੰਨਵਾਦ ਜੀ ਮੈਨੂੰ ਇਸ ਰਾਜ ਵਿੱਚ ਵਾਲਾ ਰਾਜ ਸੁਣਾ ਚ ਜਿਹਦਾ ਸਰਵੇਅ ਸੈਂਟਰੀ ਨੇ ਨੰਬਰ ਟਾਵਰ ਸੈਂਟਰੀ ਨਾਲ ਹੋ ਰਹੀ ਜੋ ਪ੍ਰੋਗਰਾਮ ਆਇਆ ਗਿਆ ਹੈ ਉਹ ਬੰਦ ਹੋ ਗਿਆ ਹੈ ਇਹ ਅੱਜ 5:00 ਵਜੇ ਸ਼ਾਮ ਨੂੰ ਪਛਤਾਵਾ ਫਾਰਟਰ ਹੋਏਗਾ ਕਿਉਂਕਿ ਜਿਹੜੀ ਇਹ ਕੰਧਾ ਲੱਗਦੀ ਹੈ ਵੀ ਸੱਜਰ ਕਰਨਾ ਪਵੇਗਾ ભગવાન ਦਾ ਤੇ ਉਹ ਅਧਿਪਤ ਦਾ ਨਾਮ ਬੁਲੇਗਾ ਤੇ ਤਾਂ ਪ੍ਰਾਂਤ ਪਾਜੂ ਤੇ ਲੱਗੇ ਹੋਰ ਵਾਰ ਵੀ ਜਿੱਦੇ ਵਿੱਚ ਚੱਲੇਗਾ ਉਹ ਤੋਂ ਬਾਅਦ ਕੱਲ ਫੇਰੇ ਸਤੂਏ ਤੋਂ ਪ੍ਰਾਪਤ ਵਿਸ਼ਾ ਦਾ ਨਾਮ ਜਿਹੜਾ ਉਹ ਕਾਰਜ ਜੀ ਸ਼ੁਰੂ ਹੋ ਜਾਏਗਾ ਤੇ ਨਾਇਵੇਂ ਸ਼ਿਵਿੰਦ ਦੀ ਉਹਦਾ ਆਖੰਡਾ ਤੋਂ ਬੁੱਕ ਚੱਕਣੀ ਆਪਣਾ ਨਾਇਵੇਂ ਸ਼ਿਵਿੰਦ ਨੂੰ ਨਗਰਵਾਰ ਤੋਂ ਵੀ ਲਈਏ ਤਾਂ ਕਿ ਜਾ ਕੇ ਤੇ ਕੱਲ ਤੋਂ ਪ੍ਰਾਪਤ ਵਿਸ਼ਾ ਦਾ ਜਦੋਂ ਨੂੰ ਸੁਭੇ ਪੂਜਾ ਕਰ ਇਹ ਉਹ ਅਜਾਰੇ ਦੀ 11 ਪਰ ਬ੍ਰਹਮਾਣੀ ਦੀ ਵਾਜੇ ਉਹ ਸ਼ੁਰੂ ਕਰੇਗੀ ਕੰਮ ਕਰੇਗੀ ਪੂਰਾ 24 ਘੰਟੇ ਇਹ ਕਾਰਜਵ ਕੁ ਚੱਲੇਗਾ ਰਾਤ ਨੂੰ ਚੱਲੇਗਾ ਤੇ ਬਰਸੋ ਸਵੇਰੇ 7:00 ਵਜੇ ਇਹ ਆਪਾਂ ਕਾਰਜ ਪੂਰਾ ਪੂਜਾ ਪੜਤਨਾ ਹੋਵੇਗਾ ਉਹ ਤੋਂ ਬਾਅਦ 8:00 ਤੋਂ 9:00 ਆਪਾਂ ਤੇ ਵਰਪਾ ਕਰਾਂਗੇ ਮੰਦਿਰ ਦੀ ਇਸੇ ਸਮੇਂ ਹੋਏਗੇ ਇਹ ਲੋਕੋ ਕਹੋਗੇ ਉਹ ਨੌਂ ਸਾਈਡ ਜਾ ਕੇ ਆਪ ਬੰਦਲੇ ਨਾਲ ਵਾਪਸ ਹੋ ਜਾਵਾਂਗੇ ਇਹ ਮੈਨਰ ਬਾਜੀ ਨਾਲ ਹੋਏਗਾ ਸਾਰੇ ਲੋਕਾਂ ਤੋਂ ਮੇਰੀ ਬੇਨਤੀ ਹੈ ਕਿ ਪੰਦਰਵਾ ਚ ਨਾਲ ਸ਼ਾਮਲ ਹੋਵੋ ਉਦੋਂ ਬਾਅਦ 9 ਵਜੇ ਤੋਂ ਬਾਅਦ 10:58 ਮਿੰਟ ਦੇ ਜੋ ਪ੍ਰੋਗਰਾਮ ਹੋਣਗੇ ਨਿਕਲੇ ਆ ਉਹ ਸ਼ਿਵ ਲਈ ਸਟਾਰਟ ਦਾ ਆਪਣੇ ਉਸ ਸਥਾਨ ਤੇ ਕਿੰਦਾਰੇ ਤੇ 10 ਵਜੇ ਹੋ ਕੇ ਆਪਣੇ ਕੋਲ ਪੂਜਾ ਪਾਠ ਹੋਵੇਗਾ ਉਹ ਤੋਂ ਬਾਅਦ ਸੰਚਾਰ ਮੰਤਰ ਹੋਵੇਗਾ ਉਦੋਂ ਬਾਅਦ ਭੰਡਾਰਾ ਹੋਵੇਗਾ ਸਾਰੇ ਲੋਕਾਂ ਨੇ ਸਾਰੇ ਕਲੇਬਰਮ ਚ ਸ਼ਾਬਲੋ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਮੈਂ ਰੇਰਨ ਕਰਦਾ ਹੈ ਰਾਜੂ ਬਾਜੀ ਦੇ ਵੱਲੋਂ ਬੋਲਿਆ ਉਹਦਾ ਕਿ ਸਾਰੇ ਜਿਹੜੇ ਆਲਗਰੀਆਂ ਤੋਂ ਬੋਲਦੇ ਰਹੀ ਹੈ ਸਾਰੇ ਲੋਕ ਇਸ ਸਾਰੇ ਗ੍ਰਾਮ ਚ ਸ਼ਾਬਲੋ ਮਨਵਾਰਚਾਰ ਕੀ ਬੋਲਦਾ ਅਕੀਲਵਾਣਾ ਬਹੁਤ ਬਹੁਤ ਧੰਨਵਾਦ ਇਹ ਵੀ ਕਬੜੀ ਗੱਲ ਹੈ ਇਸ ਮਾਨ ਲੈਜੈਂਡ ਦੇ ਚਲੋ ਅਸੀਂ ਪੂਰਾ ਕਰ ਲੈਂਦੇ 20-22 ਲੱਖ ਦੀ ਮੌਬ ਸੀਗੀ ਉਹਨਾਂ ਨੇ ਸੋੜ ਬਣ ਕੇ 5-7 ਲੱਖ ਦੀ ਬੇਇੱਜ਼ਤੀ ਹੋਊਗੀ ਤੇ ਜੇ ਉਹ ਪਰਸਾਂਤ ਬੰਦੇ ਸੀ ਕਿ ਉਹਨਾਂ ਨੂੰ ਲੱਖ-ਲੱਖ ਰੁਪਏ ਅਧਿਆਣਾ ਤੇ ਉਹ ਦਿੱਡੀਕ ਬੜੀ ਮਾਉਂਦੋਂ ਇੱਥੋਂ ਲੈ ਕੇ ਚਲੇ ਗਏ ਫਿਰ ਲਿੰਗ ਨਾਲ ਛੇੜਛਾੜ ਨਾ ਕਰਦੇ ਜੀ ਇਹ ਘਾਟਾ ਸਾਰੇ ਸ਼ਹਿਰਾਂ ਨੂੰ ਪੂਰਾ ਕਰ ਲੰਦੇ ਨਾਲੇ ਸਾਡੇ ਖੰਨੇ ਆਲੇ ਨਾਲ ਸਾਰਿਆਂ ਦਾ ਇਸ ਮੰਦਿਰ ਦੇ ਉੱਤੇ ਯੋਗਦਾਨ ਸੀਗਾ ਤੇ ਖੰਨੇ ਆਲੇ ਆਨਾਂ ਦਾ ਵੈਸੇ ਹੀ ਇੰਨਕ ਪਰਖੀ ਕਰਦੇ ਨੇ ਲੋਕ ਕਿ ਉਹਨਾਂ ਦਾ ਪੈਸਾ ਲੈ ਕੇ ਜਾਣ ਕਿ ਕਿੱਥੇ ਸਾਰਿਆਂ ਦਾ ਯੋਗਦਾਨ ਸੀਗਾ ਇਸ ਮੰਦਿਰ ਦੇ ਬਹੁਤ بڑا ਯੋਗਦਾਨ ਸੀ ਇਹਨਾ ਪ੍ਰਾਚੀਨ ਮੰਦਿਰ 30 ਪੇੜਾ ਮੈਨੂੰ ਯਾਦ ਹੈ ਜਦੋਂ 30 ਪੇੜਾ ਸੀਮਟ ਦਾ ਫੈਲਾ ਸੀਗਾ ਸਾਡੇ ਬਿਉਰੀ ਸਾਡੇ ਦਾਦਾ ਜੀ ਉਦੋਂ ਇਹ ਲੈਂਡਰ ਵਿਆਹ ਸੀਗਾ